ਵਚਨ ਦੇ ਵਿੱਚੋਂ ਸਿੱਖਾਂਗੇ ਕਿ ਅੰਤਲੇ ਦਿਨਾਂ ਦੇ ਵਿੱਚ ਕਲੀਸੀਆ ਨੂੰ ਕੀ ਕਰਨਾ ਚਾਹੀਦਾ ਹੈ। ਹਾਲੇਲੂਇਆ। ਤੇ ਅੰਤਲੇ ਦਿਨਾਂ ਦੇ ਵਿੱਚ ਹੋ ਕੀ ਰਿਹਾ ਹੈ, ਪਰ ਅੰਤਲੇ ਦਿਨਾਂ ਦੇ ਵਿੱਚ ਕਲੀਸੀਆ ਨੂੰ ਕੀ ਕਰਨਾ ਚਾਹੀਦਾ ਹੈ, ਕਿਉਂਕਿ ਅਸੀਂ ਬਹੁਤ ਹੀ ਅੰਤਲੇ ਸਮੇਂ ਦੇ ਵਿੱਚ ਹਾਂ। ਤੁਸੀਂ ਇਦਾਂ ਸਮਝ ਲਓ, ਜਦੋਂ ਦਾ ਅੰਤਲੇ ਸਮੇਂ ਦਾ ਪ੍ਰਚਾਰ ਪਵਿੱਤਰ ਬਾਈਬਲ ਦੇ ਵਿੱਚ ਸ਼ੁਰੂ ਹੋਇਆ ਆ ਤੇ ਉਹ ਓਨਾ ਸਮਾਂ ਬੀਤ ਚੁੱਕਿਆ ਤੇ ਅਸੀਂ ਕਿੰਨੇ ਅੰਤ ਦੇ ਵਿੱਚ ਹੋਵਾਂਗੇ। ਸੋ ਅਸੀਂ ਬਹੁਤ ਹੀ ਲਾਸਟਲੇ ਦਿਨਾਂ ਦੇ ਵਿੱਚ ਆ, ਐਂਡ ਟਾਈਮ ਦੇ ਵਿੱਚ ਆ। ਇਹਨਾਂ ਦਿਨਾਂ ਦੇ ਵਿੱਚ ਆਪਾਂ ਨੂੰ ਸੁਚੇਤ ਹੋਣ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਆਪਾਂ ਪਹਿਲਾਂ ਪਵਿੱਤਰ ਬਾਈਬਲ ਦੇ ਵਿੱਚੋਂ ਸ਼ੁਰੂ ਕਰਦੇ ਹਾਂ। ਮੱਤੀ ਦੀ ਕਿਤਾਬ ਨਿਊ ਟੈਸਟਾਮੈਂਟ ਦੇ ਵਿੱਚ ਉਹਦਾ 24 ਨੰਬਰ ਅਧਿਆਏ ਤੇ ਉਹਦੀ 12-13 ਪੰਕਤੀ ਦੇ ਵਿੱਚ ਇਦਾਂ ਲਿਖਿਆ ਆ, ਅਤੇ ਕੁਧਰਮ ਦੇ ਵਧਣ ਕਰਕੇ ਬਹੁਤਿਆਂ ਦੀ ਪ੍ਰੀਤ ਠੰਡੀ ਹੋ ਜਾਵੇਗੀ, ਪਰ ਜਿਹੜਾ ਅੰਤ ਤੋੜੀ ਸਹੇਗਾ ਸੋਈ ਬਚਾਇਆ ਜਾਵੇਗਾ। ਹਾਲੇਲੂਇਆ। ਵਚਨ ਇਦਾਂ ਦੱਸਦਾ ਆ, ਕਹਿੰਦਾ ਕੁਧਰਮ ਦੇ ਵਧਣ ਦਾ ਕਰਕੇ, ਪਾਪ ਦੇ ਵਧਣ ਦਾ ਕਰਕੇ ਬਹੁਤ ਸਾਰੇ ਲੋਕਾਂ ਦੀ ਜਿਹੜੀ ਪ੍ਰੀਤ ਆ ਉਹ ਠੰਡੀ ਹੋ ਜੂਗੀ। ਭਾਵ ਇਹਦਾ ਮਤਲਬ ਪਹਿਲਾਂ ਉਹਨਾਂ ਦੀ ਪ੍ਰੀਤ ਜਿਹੜੀ ਆ ਉਹ ਪਰਮੇਸ਼ਵਰ ਦੇ ਵਿੱਚ ਗਰਮ ਹੋਊਗੀ, ਪਹਿਲਾਂ ਉਹਨਾਂ ਦੀ ਪ੍ਰੀਤ ਗੂੜ੍ਹੀ ਹੋਊਗੀ ਪਰਮੇਸ਼ਵਰ ਦੇ ਵਿੱਚ, ਪਰ ਜਿੱਦਾਂ ਜਿੱਦਾਂ ਸੰਸਾਰ ਦੇ ਵਿੱਚ ਪਾਪ ਵੱਧਦਾ ਜਾਊਗਾ, ਕੁਧਰਮ ਵੱਧਦਾ ਜਾਊਗਾ, ਧਾਰਮਿਕਤਾ ਦੇ ਵਿਰੁੱਧ ਕੰਮ ਵੱਧਦੇ ਜਾਣਗੇ, ਕਹਿੰਦਾ ਲੋਕਾਂ ਦੀ ਪ੍ਰੀਤ ਠੰਡੀ ਹੋ ਜੂਗੀ ਬਾਹਲਿਆਂ ਦੀ। ਸੋ ਜਦੋਂ ਆਪਾਂ ਹੁਣ ਸੰਸਾਰ ਦੇ ਵਿੱਚ ਦੇਖਦੇ ਹਾਂ, ਬਹੁਤ ਸਾਰੇ ਬੁਰਾਈਆਂ ਵਾਲੇ ਕੰਮ ਸ਼ੁਰੂ ਹੋ ਚੁੱਕੇ ਆ। ਹੁਣ ਪਾਪ ਟੋਲਣਾ ਨਹੀਂ ਪੈਂਦਾ, ਪਰ ਪਾਪ ਤੋਂ ਬਚਣਾ ਪੈਂਦਾ ਹੈ। ਇੰਨਾ ਪਾਪ ਵੱਧ ਚੁੱਕਿਆ ਆ ਕਿ ਪਾਪ ਤੋਂ ਬਚ ਕੇ ਲੰਘਣਾ ਪੈਂਦਾ ਹੈ। ਤੇ ਉਹਨਾਂ ਚੀਜ਼ਾਂ ਵੱਲ ਦੇਖ ਕੇ ਬਹੁਤ ਸਾਰੇ ਲੋਕਾਂ ਦਾ ਜਿਹੜਾ ਪ੍ਰੇਮ ਆ ਉਹ ਪਰਮੇਸ਼ਵਰ ਦੇ ਨਾਲੋਂ ਘਟਦਾ ਜਾ ਰਿਹਾ ਹੈ। ਔਰ ਵਚਨ ਨੇ ਇਹ ਪਹਿਲਾਂ ਹੀ ਭਵਿੱਖਬਾਣੀ ਕਰ ਦਿੱਤੀ ਕਿ ਬਹੁਤ ਸਾਰੇ ਲੋਕਾਂ ਦਾ ਜਿਹੜਾ ਪਿਆਰ ਆ ਉਹ ਪਰਮੇਸ਼ਵਰ ਦੇ ਨਾਲ ਘਟ ਜਾਣਾ ਹੈ। ਘਟਦਾ ਕਿਹਦਾ ਆ? ਜਿਹਦਾ ਪਹਿਲਾਂ ਜ਼ਿਆਦਾ ਹੋਵੇ। ਜਿਹਨੇ ਪਹਿਲਾਂ ਪਿਆਰ ਹੀ ਨਹੀਂ ਕੀਤਾ ਪਰਮੇਸ਼ਵਰ ਦੇ ਨਾਲ, ਉਹਦਾ ਘਟਣ ਤੇ ਵਧਣ ਦਾ ਕੋਈ ਹਿਸਾਬ ਕਿਤਾਬ ਹੀ ਨਹੀਂ। ਘਟਣਾ ਵਧਣਾ ਉਹਦਾ ਆ ਜਿਹਦੀ ਪ੍ਰੀਤ ਆ ਪਰਮੇਸ਼ਵਰ ਦੇ ਨਾਲ। ਤੇ ਇੱਥੇ ਲਿਖਿਆ ਆ, ਕੁਧਰਮ ਦੇ ਵਧਣ ਦਾ ਕਰਕੇ ਬਹੁਤਿਆਂ ਦੀ ਪ੍ਰੀਤ ਠੰਡੀ ਹੋ ਜੂਗੀ, ਪਰ ਬਚਾਇਆ ਕਿਹੜਾ ਜਾਊਗਾ? ਜਿਹੜਾ ਅੰਤ ਤੋੜੀ ਪਰਮੇਸ਼ਵਰ ਦੇ ਵਿੱਚ ਬਣਿਆ ਰਹੂਗਾ।
ਜਿਹੜਾ ਅੰਤ ਤੋੜੀ ਸਹੇਗਾ, ਜਿਹੜਾ ਅੰਤ ਤੋੜੀ ਪਰਮੇਸ਼ਵਰ ਦੇ ਵਿੱਚ ਬਣਿਆ ਰਹੂਗਾ, ਪਰਮੇਸ਼ਵਰ ਦੇ ਵਚਨਾਂ ਦੇ ਅਨੁਸਾਰ ਚੱਲਦਾ ਰਹੂਗਾ, ਆਪਣਾ ਪ੍ਰੇਮ ਪਰਮੇਸ਼ਵਰ ਦੇ ਨਾਲ ਬਣਾ ਕੇ ਰੱਖੂਗਾ, ਉਹ ਬਚਾਇਆ ਜਾਊਗਾ। ਤੇ ਪਵਿੱਤਰ ਬਾਈਬਲ ਦੇ ਵਿੱਚ ਇੱਕ ਹੋਰ ਵੀ ਗੱਲ ਲਿਖੀ ਆ, ਕਹਿੰਦਾ ਜਾਂ ਤਾਂ ਠੰਡਾ ਹੋ ਜਾ ਜਾਂ ਤੱਤਾ ਹੋ ਜਾ। ਕਹਿੰਦਾ ਤੂੰ ਸੀਲ ਗਰਮ ਆ, ਤੂੰ ਕੋਸਾ ਕੋਸਾ ਆ, ਤੇ ਕਹਿੰਦਾ ਮੈਂ ਤੈਨੂੰ ਆਪਣੇ ਮੂੰਹ ਚੋਂ ਥੁੱਕ ਦਊਂਗਾ। ਸੋ ਸਾਨੂੰ ਪਰਮੇਸ਼ਵਰ ਜੀ ਰੂਹ ਦੀ ਭੱਠੀ ਦੇ ਵਿੱਚ ਮਗਦੇ ਹੋਏ ਕੋਲੇ ਦੇ ਨਿਆਈਂ ਦੇਖਣਾ ਚਾਹੁੰਦੇ ਆ। ਹਾਲੇਲੂਇਆ। ਸਾਡੀ ਪ੍ਰੀਤ ਪਰਮੇਸ਼ਵਰ ਦੇ ਨਾਲ ਗੂੜ੍ਹੀ ਹੋਣੀ ਚਾਹੀਦੀ ਆ। ਤੇ ਤੁਸੀਂ ਦੱਸ ਸਕਦੇ ਤੁਹਾਡੇ ਚੋਂ ਕਿੰਨਿਆਂ ਦੀ ਪ੍ਰੀਤ ਗੂੜ੍ਹੀ ਆ ਪਰਮੇਸ਼ਵਰ ਦੇ ਨਾਲ?